ਚਲੋ ਜੀ, ਚਲਿਏ ਅੱਜ ਫਿਰ ਲਾਈਟ ਲੈਣ। ਲਾਈਟ ਲਿਆਉਣੀ ਆ ਸੋਲਰ ਵਾਲੀ, ਜਿਹਦੇ ਨਾਲ ਬਾਹਰ ਆਪਣਾ ਚਾਨਣ ਹੋ ਸਕੇ, ਕਿਉਂਕਿ ਚਾਨਣ ਆਪਣੇ ਲਈ ਬਹੁਤ ਜ਼ਰੂਰੀ ਆ। ਅਦਰਵਾਈਜ਼ ਰਾਤ ਨੂੰ ਆਪਣੀ ਕੁਕਿੰਗ ਨਹੀਂ ਹੁੰਦੀ ਤੇ ਫਿਰ ਆਪਾਂ ਵਲੌਗ ਕਿੱਦਾਂ ਬਣਾਵਾਂਗੇ? ਵਲੌਗ ਨਹੀਂ ਬਣਾਵਾਂਗੇ ਤੇ ਤੁਹਾਡੇ ਨਾਲ ਗੱਲਾਂ ਕਿੱਦਾਂ ਕਰਾਂਗੇ? ਚੱਲਦੇ ਆ ਆਪਾਂ ਨਹੀਂ ਲੈਣ ਟਾਰਚ, ਨਾਟ ਟਾਰਚ ਲਾਈਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਵੀ ਮੇਰੀ ਪਿੱਛੇ ਵੀਡੀਓ ਦੇਖ ਕੇ ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਕਿ ਅੱਜ ਮੈਂ ਲਾਈਟਾਂ ਲੈਣ ਗਈ ਸੀ। ਇਹ ਬਨਿੰਗਸ, ਇੱਥੇ ਬਨਿੰਗਸ ਇੱਦਾਂ ਹੁੰਦੇ ਕਿ ਇਹਨਾਂ ਦੇ ਵਿੱਚ ਨਾ ਹਰ ਤਰ੍ਹਾਂ ਦੀ ਚੀਜ਼, ਜਿਵੇਂ ਸੂਈ ਤੋਂ ਲੈ ਕੇ ਜਹਾਜ਼ ਤੱਕ ਦੀ, ਤੁਹਾਨੂੰ ਹਰ ਤਰ੍ਹਾਂ ਦੀ ਘਰ ਬਣਾਉਣ ਵਾਲੀ, ਲਾਈਟਾਂ ਲਾਉਣ ਵਾਲੀ, ਫਲੋਰ ਬਣਾਉਣ ਵਾਲੀ, ਪਰਦੇ ਲਾਉਣੇ, ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ। ਮੈਂ ਆਪਣਾ ਸਮਾਨ ਲੈ ਕੇ ਟਰੋਲੀ 'ਤੇ ਰੱਖ ਕੇ ਚੱਲ ਲਈ। ਇੱਕ ਇੱਥੋਂ ਦੀ ਪਾਰਕਿੰਗ ਬਹੁਤ ਵਧੀਆ ਹੁੰਦੀ ਆ। ਪਾਰਕਿੰਗ ਤੇ ਐਡੀ ਖੁੱਲ੍ਹੀ ਡੁੱਲੀ ਹੁੰਦੀ, ਪਹਿਲਾਂ ਹੀ ਇੱਥੇ ਪਾਰਕਿੰਗ ਵੇਖੀ ਜਾਂਦੀ। ਜਿਵੇਂ ਕਿ ਤੁਹਾਨੂੰ ਪਤਾ, ਅੱਜ ਮੈਂ ਸਫਾਈ ਕਰਕੇ ਪਹਿਲਾਂ ਮਿਰਚਾਂ ਅਤੇ ਅਦਰਕ ਧੋ ਕੇ ਰੱਖ ਗਈ ਸੀ, ਕਿਉਂਕਿ ਮੈਨੂੰ ਮਿਰਚ ਅਤੇ ਅਦਰਕ ਦਾ ਪਾਉਣਾ ਸੀ ਅਚਾਰ। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਾਂ, ਸ਼ਾਇਦ ਤੁਸੀਂ ਮੇਰੀ ਗੱਲ 'ਤੇ ਯਕੀਨ ਨਾ ਕਰੋ। ਮੈਂ ਆਪਣੀ ਨਨਾਣ ਦੇ ਘਰ ਦੀ ਗੱਲ ਤੁਹਾਨੂੰ ਦੱਸਦੀ ਹਾਂ। ਉਹਨਾਂ ਦੇ ਕੀ ਹੁੰਦਾ ਸੀਗਾ ਕਿ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੋਣਗੇ ਨਾ, ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖਿਓ, ਉਹਨਾਂ ਦੇ ਕੋਲ ਵੀ ਇਹ ਚੀਜ਼ ਹੁੰਦੀ ਹੁੰਦੀ ਸੀ। ਉਹਨਾਂ ਨੇ ਨਾ ਮੈਨੂੰ ਇੱਕ ਵਾਰੀ ਨਾ ਗੱਲ ਦੱਸੀ, ਜਦੋਂ ਮੈਂ ਇੰਡੀਆ ਰਹਿੰਦੀ ਹੁੰਦੀ ਸੀ ਅਤੇ ਸਰਦੀਆਂ ਦੇ ਦਿਨ 'ਤੇ ਉਹ ਸਾਡੇ ਕੋਲ ਆਏ। ਮੈਂ ਚੁੱਲ੍ਹੇ 'ਤੇ ਰੋਟੀ ਬਣਾਉਂਦੀ ਪਈ ਅਤੇ ਮੈਨੂੰ ਕਹਿੰਦੇ ਨਾ, "ਮਨਦੀਪ, ਤੂੰ ਅੱਗ ਨਹੀਂ ਨੱਪਦੀ?" ਮੈਂ ਕਿਹਾ ਕਿ ਨਹੀਂ ਭੈਣੇ, ਮੈਂ ਅੱਗ ਤਾਂ ਨਹੀਂ ਨੱਪਦੀ, ਅੱਗ ਕਿੱਦਾਂ ਨੱਪੀ ਦੀ, ਕਿਉਂਕਿ ਸਾਡੇ ਘਰ 'ਚ ਇਹ ਚੀਜ਼ ਹੋਈ ਨਹੀਂ ਕਦੇ, ਹੈ ਨਾ। ਉਹ ਕਹਿੰਦੇ ਆ ਸਾਡੇ ਘਰ ਪਿਛਲੇ ਵੀਹ ਪੱਚੀ ਸਾਲਾਂ ਤੋਂ ਸਾਡੇ ਘਰ ਕਦੇ ਅੱਗ ਨਹੀਂ ਬੁਝੀ, ਹਰ ਵੇਲੇ ਸਾਡੇ ਘਰ ਅੱਗ ਚੱਲਦੀ ਪੈਂਦੀ ਆ ਅਤੇ ਅਸੀਂ ਕਦੇ ਡੱਬੀ ਯੂਜ਼ ਨਹੀਂ ਕੀਤੀ ਅੱਗ ਬਾਲਣ ਲਈ। ਮੈਂ ਕਿਹਾ, ਭੈਣੇ, ਇਹ ਕਿੱਦਾਂ? ਇਹ ਤਾਂ ਹੋ ਹੀ ਨਹੀਂ ਸਕਦਾ, ਪੋਸੀਬਲ ਹੀ ਨਹੀਂ ਆ। ਉਹ ਕਹਿੰਦੇ ਕਿ ਜਦੋਂ ਹੁਣ ਆਪਾਂ ਰਾਤ ਨੂੰ ਰੋਟੀ ਬਣਾਉਂਦੇ ਹਾਂ, ਰੋਟੀ ਬਣਾਉਂਦੇ ਹਾਂ, ਚੁੱਲ੍ਹੇ 'ਤੇ ਬਣਾਉਂਦੇ ਹਾਂ, ਆਪਾਂ ਸਾਰਾ ਕੰਮ ਕਰਦੇ ਹਾਂ, ਇੱਕ ਪਾਥੀ ਲੈਣੀ, ਚੁੱਲ੍ਹੇ ਦੀ ਸਾਰੀ ਸਵਾਹ ਬਾਹਰ ਕੱਢ ਲੈਣੀ, ਪਾਥੀ ਲੈ ਕੇ ਵਿੱਚ ਜਿਹੜਾ ਅੰਗਿਆਰਾ ਉਹ ਰੱਖ ਕੇ ਅਤੇ ਉਹਦੇ ਵਿੱਚ ਤੂੰ ਉਹ ਪਾਥੀ ਰੱਖ ਦੇਣੀ ਅਤੇ ਉਹ ਪਾਥੀ ਨੂੰ ਸਵਾਹ ਦੇ ਨਾਲ ਢੱਕ ਦੇਣਾ ਅਤੇ ਉੱਤੇ ਪਾਣੀ ਦਾ ਪਤੀਲਾ ਰੱਖ ਦੇਣਾ। ਅਸਲ ਮੇ ਸਾਡੇ ਘਰਾਂ 'ਚ ਕੀ ਹੁੰਦਾ ਕਿ ਪਾਣੀ ਦਾ ਜਿਹੜਾ ਪਤੀਲਾ ਨਾ, ਉਹ ਧਰਿਆ ਹੀ ਰਹਿੰਦਾ ਹੁੰਦਾ ਸੀਗਾ ਅਤੇ ਉਹਨੂੰ ਬੀਬੀਆਂ ਨੇ ਨਾ ਉੱਥੇ ਹੀ ਮਾਂਜ ਕੇ ਉੱਥੇ ਹੀ ਪਾਣੀ ਭਰ ਕੇ ਧਰ ਦੇਣਾ, ਤਾਂ ਜੋ ਚੌਵੀ ਘੰਟੇ ਉਹਦੇ ਵਿੱਚ ਪਾਣੀ ਗਰਮ ਹੀ ਰਹਿੰਦਾ ਹੁੰਦਾ ਸੀ। ਕਿਉਂਕਿ ਹੁਣ ਤਾਂ ਚਲੋ ਗੀਜ਼ਰ ਆ ਗਏ, ਸਾਰਾ ਕੁਛ ਹੋ ਗਿਆ, ਪਰ ਪਹਿਲੀਆਂ ਪੁਰਾਣੀਆਂ ਬੀਬੀਆਂ ਕੋਲ ਇਹ ਸਾਰੀ ਫੈਸਿਲਿਟੀ ਨਹੀਂ ਹੁੰਦੀ ਸੀ। ਅਤੇ ਉਹਨਾਂ ਨੇ ਫਿਰ ਮੈਨੂੰ ਕਿਹਾ ਕਿ ਮਨਦੀਪ, ਤੈਨੂੰ ਮੈਂ ਇੱਕ ਗੱਲ ਦੱਸਦੀ ਹਾਂ, ਜਿਹੜੇ ਘਰ 'ਚ ਅੱਗ ਰਹਿੰਦੀ ਆ ਨਾ, ਉਸ ਘਰ 'ਚ ਕਦੇ ਮਾੜੀ ਸ਼ੈ ਐਂਟਰ ਨਹੀਂ ਕਰਦੀ। ਤੁਸੀਂ ਯਕੀਨ ਕਰਕੇ ਮੰਨੋਗੇ, ਮੈਂ ਖੁਦ ਉਸ ਚੀਜ਼ ਨੂੰ ਕੀਤਾ, ਕਾਫੀ ਟਾਈਮ ਕੀਤਾ। ਕਈਆਂ ਨੂੰ ਇਹ ਅੰਧ ਵਿਸ਼ਵਾਸ ਲੱਗੂ, ਪਰ ਕਈਆਂ ਨੂੰ ਕੁਛ, ਪਰ ਮੈਨੂੰ ਉਹਨਾਂ ਦੀ ਗੱਲ ਬੜੀ ਸਿਆਣੀ ਲੱਗੀ ਸੀ। ਉਹ ਇੰਨੀਆਂ ਕੁ ਸਚਿਆਰੀਆਂ, ਇੰਨੀਆਂ ਕੁ ਸੁਲਝੀਆਂ ਹੋਈਆਂ, ਬਹੁਤ ਵੱਡੀਆਂ ਨੇ, ਕਿਉਂਕਿ ਜਗਦੀਪ ਦੇ ਤਾਇਆ ਜੀ ਦੀਆਂ ਬੇਟੀਆਂ ਨੇ ਔਰ ਅਸੀਂ ਉਹਨਾਂ ਦਾ ਇੱਜ਼ਤ ਮਾਣ ਬਹੁਤ ਜ਼ਿਆਦਾ ਕਰਦੇ ਹਾਂ ਅਤੇ ਉਹਨਾਂ ਦੀ ਜ਼ਿੰਦਗੀ ਦਾ ਇਹ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਹੋਇਆ ਸੀ। ਵੇਖਣ ਨੂੰ ਇਹ ਗੱਲਾਂ ਬੜੀਆਂ ਛੋਟੀਆਂ ਲੱਗਦੀਆਂ, ਪਰ ਇਹਨਾਂ ਦੇ ਜਿਹੜੇ ਤੱਤ ਆ ਉਹ ਬੜੇ ਵੱਡੇ ਹੁੰਦੇ ਆ। ਸਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ।
ਜਿੱਦਾਂ ਕਿ ਤੁਹਾਨੂੰ ਪਤਾ, ਮੈਂ ਲਾਈਟਾਂ ਲੈਣ ਗਈ ਸੀ, ਲਾਈਟਾਂ ਲੈ ਕੇ ਮੈਂ ਆ ਗਈ। ਇਹ ਲਾਈਟਾਂ ਮੇਰੀਆਂ ਹੋ ਗਈਆਂ ਮੇਰੇ ਘਰ ਵਾਲੇ ਦੀ ਨਜ਼ਰ 'ਚ ਫੇਲ। ਉਹ ਕਹਿੰਦੇ ਤੂੰ ਸੋਲਰ ਵਾਲੀਆਂ ਲਾਈਟਾਂ ਚੱਕ ਲਈ, ਇਹਨਾਂ ਦੀ ਤਾਂ ਚਾਨਣ ਹੀ ਨਹੀਂ ਹੈਗਾ। ਲਾਈਟਾਂ ਲੈਣ ਗਈ, ਮੈਨੂੰ ਪਤਾ ਲੱਗਾ ਪੋਚਾ ਖਰਾਬ ਹੋਇਆ ਪਿਆ, ਪੋਚਾ ਲਈ, ਭਾਂਡੇ ਧੋਣ ਵਾਲਾ ਸ਼ੈਂਪੂ ਜਿਹੜਾ ਹੁੰਦਾ ਉਹ ਲੈ ਕੇ ਆਈ। ਅਤੇ ਮੈਂ ਤੁਹਾਨੂੰ ਦੱਸਾਂ, ਕੁੱਲ ਮਿਲਾ ਕੇ ਡੇਢ ਸੌ ਡਾਲਰ ਮੈਂ ਖਰਾਬ ਕਰਕੇ ਘਰੇ ਆ ਗਈ ਮੇਰੇ ਹਸਬੈਂਡ ਦੀ ਨਜ਼ਰ ਦੇ ਵਿੱਚ। ਉਹਨਾਂ ਨੂੰ ਤਾਂ ਵੈਸੇ ਮੇਰੀ ਕੋਈ ਲਿਆਂਦੀ ਚੀਜ਼ ਵੈਸੇ ਵੀ ਉਹਦੇ 'ਚ ਨੁਕਸ ਹੀ ਨਿਕਲਦੇ। ਉਹ ਕਹਿੰਦੇ ਤੂੰ ਬਿਨਾਂ ਸੋਚੇ ਸਮਝੇ ਲੈ ਆਉਂਦੀ ਆ, ਇਹ ਆਖੇ ਕਿੰਨਾ ਕੁ ਚਾਨਣ ਕਰਨਗੇ। ਵੈਸੇ ਇੱਥੇ ਅੰਦਰ ਚਾਨਣ ਕਾਫੀ ਕਰ ਰਹੀ ਸੀ, ਡੁੱਬ ਜਾਣੀ। ਜਦ ਮੈਂ ਬਾਹਰ ਜਾ ਕੇ ਲਾਈ ਹੈ, ਇਹਨੇ ਚਾਨਣ ਹੀ ਨਹੀਂ ਕੀਤਾ। ਐਡਾ ਮੇਰੇ ਨਾਲ ਉੱਤੇ ਸਿਆਪਾ। ਤੇ ਹੁਣ ਨਾ ਤੇ ਮੈਂ ਨਾਂ ਲੈਂਦੀ ਪਈ ਹਾਂ ਕਿ ਮੈਨੂੰ ਉੱਥੇ ਹਨੇਰਾ ਲੱਗਦਾ, ਅਤੇ ਨਾ ਮੈਂ ਕਿਸੇ ਹੋਰ ਚੀਜ਼ ਦੀ ਕੋਈ ਗੱਲ ਦੱਸਦੀ ਪਈ ਹਾਂ ਉਹਨਾਂ ਨੂੰ, ਹੈ ਨਾ, ਕਿਉਂਕਿ ਜੇ ਮੈਂ ਉਹਨਾਂ ਨੂੰ ਕੋਈ ਗੱਲ ਸੁਣਾਈ। ਆਹ ਲਾਈਟ ਵੇਖਣ ਨੂੰ ਤਾਂ ਐਡਾ ਵੱਡਾ ਤੰਬੂ ਜਿਹਾ ਇਹਨਾਂ ਨੇ ਦਿੱਤਾ ਔਂਤਰਿਆਂ ਨੇ, ਇਹ ਇਕੱਲੀ ਹੀ ਸੱਠਾਂ ਡਾਲਰਾਂ ਦੀ ਸੀ, ਹੈਂ, ਪੈਂਤੀ ਸੌ ਡਾਲਰ ਦੀ ਹੈ, ਅਤੇ ਇਹ ਹੁਣ ਜਗਦੀ ਨਹੀਂ ਬਾਹਰ, ਚਾਨਣ ਹੀ ਨਹੀਂ ਮਾਸਾ ਕਰਦੀ। ਜਗਦੀਪ ਨੇ ਚੱਕ ਕੇ ਘਾਹ ਦੇ ਵਿੱਚ ਰੱਖਤੀ, ਲੈ ਫੜ, ਕਹਿੰਦੇ ਇਹਦਾ ਕੋਈ ਬੈਨੀਫਿਟ ਨਹੀਂ ਹੈਗਾ ਮੈਨੂੰ। ਆਖੇ ਤੂੰ ਤੇਰੀ ਆਦਤ ਆ, ਤੇਰੇ ਕੋਲ ਤਾਂ ਇਹਦੇ ਨਾਲੋਂ ਬੈਟਰ ਪੈਸੇ ਹੋਣੇ ਨਹੀਂ ਚਾਹੀਦੇ, ਤੈਨੂੰ ਕੋਈ ਪੈਸੇ ਦਵੇ ਹੀ ਨਾ। ਵੈਸੇ ਇਹ ਹਰ ਘਰ ਵਾਲੇ ਦੀ ਨਾ ਸੋਚ ਹੁੰਦੀ ਆ ਆਪਦੀ ਵਾਈਫ ਦੇ ਲਈ, ਗੱਲ ਕੋਈ ਵੱਡੀ ਗੱਲ ਨਹੀਂ ਗੀ। ਇੱਥੇ ਮੈਂ ਅਚਾਰ ਬਣਾਉਣ ਦੇ ਲਈ ਇੱਕ ਪਾਸੇ ਤਾਂ ਤੇਲ ਗਰਮ ਕਰ ਲਿਆ ਸੀ, ਦੂਜੇ ਪਾਸੇ ਮੈਂ ਮਸਾਲੇ ਗਰਮ ਕਰਨ ਲੱਗ ਗਈ ਸੀ। ਇਹਦੇ ਵਿੱਚ ਮੈਂ ਪਾਈ ਸੀ ਸੌਂਫ, ਅਜ ਸੌਂਫ ਪਾਈ ਸੀ, ਮੇਥੀ ਪਾਈ ਸੀਗੀ, ਫਿਰ ਮੈਂ ਸਰ੍ਹੋਂ ਪਾਈ ਹੈਗੀ ਸੀਗੀ, ਧਨੀਆ ਪਾਇਆ ਹੈਗਾ ਸੀ। ਜਿਹੜੇ ਆਪਣੇ ਅਚਾਰ ਵਾਲੇ ਮਸਾਲੇ ਹੁੰਦੇ ਨਾ, ਉਹ ਮੈਂ ਉਹ ਸਾਰੇ ਇਹਦੇ 'ਚ ਪਾ ਕੇ ਨਾ ਰੋਸਟ ਕਰਕੇ ਅਤੇ ਇਹਨੂੰ ਗ੍ਰੈਂਡਰ ਦੇ ਵਿੱਚ ਮੈਂ ਮਿਕਸ ਕਰਤਾ ਸੀ। ਅਤੇ ਉੱਧਰ ਅਦਰਕ ਅਤੇ ਤ ਜਿਹੜੀਆਂ ਮੇਰੀਆਂ ਹਰੀਆਂ ਮਿਰਚਾਂ ਛਿੱਲ ਕੇ ਰੱਖਦੀਆਂ, ਬਾਕੀ ਤੁਸੀਂ ਅੱਗੇ ਆਪ ਦੇਖਣੀ। ਅਤੇ ਜਿੱਥੇ ਮੈਂ ਗੱਲ ਕਰ ਰਹੀ ਸੀ ਕਿ ਮੈਂ ਉਹਨਾਂ ਭੈਣਾਂ ਦੀ, ਉਹ ਭੈਣਾਂ ਸਾਡੇ ਤੋਂ ਉਸ ਘਰ 'ਚੋਂ ਪਹਿਲਾਂ ਦੀਆਂ ਨੇ, ਉਹਨਾਂ ਦਾ ਆਪਣਾ ਸਕਾ ਭਰਾ ਕੋਈ ਨਹੀਂ ਸੀ ਹੈਗਾ, ਚਾਰ ਭੈਣਾਂ ਹੀ ਸੀਗੀਆਂ, ਜਿਨ੍ਹਾਂ ਵਿੱਚੋਂ ਇੱਕ ਤਾਂ ਹੁਣੇ ਹੀ ਰੀਸੈਂਟਲੀ ਉਹਨਾਂ ਦੀ ਡੈਥ ਹੋ ਗਈ ਆ। ਸਾ ਅਸੀਂ ਸਾਰੇ ਉਹਨਾਂ ਦੇ ਬਹੁਤ ਕਲੋਜ਼ ਸੀ ਔਰ ਰਿਸਪੈਕਟ ਵੀ ਸਾਰੇ ਬਹੁਤ ਜ਼ਿਆਦਾ ਕਰਦੇ ਸੀ। ਸਾਨੂੰ ਕਦੇ ਇਹ ਲੱਗਾ ਹੀ ਨਹੀਂ ਕਿ ਸਾਡੇ ਤਾਏ ਦੀਆਂ ਕੁੜੀਆਂ ਨੇ ਜਾਂ ਜਗਦੀਪ ਹੋਣਾ ਦੀਆਂ ਰੀਅਲ ਸਿਸਟਰ ਨੇ। ਸਾਡਾ ਉਹਨਾਂ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਪਿਆਰ ਆ। ਔਰ ਇਹ ਚੀਜ਼ਾਂ ਵੀ ਮੈਨੂੰ ਉੱਥੇ ਜਾ ਕੇ ਪਤਾ ਲੱਗੀਆਂ ਕਿ ਜਿਹੜੀਆਂ ਧੀਆਂ ਹੁੰਦੀਆਂ, ਉਹਨਾਂ ਨੂੰ ਸਦਾ ਦਿੰਦੇ ਰਹਿਣਾ ਚਾਹੀਦਾ। ਉਹਨਾਂ ਦੀਆਂ ਅਸੀਸਾਂ ਇੰਨੀਆਂ ਕੁ ਤੁਹਾਨੂੰ ਲੱਗਦੀਆਂ, ਜਿਵੇਂ ਹੁਣ ਉਹ ਆਉਂਦੀਆਂ ਜਾਂਦੀਆਂ ਸਾਨੂੰ ਇੰਨੀਆਂ ਕੁ ਅਸੀਸਾਂ ਦੇ ਕੇ ਜਾਂਦੀਆਂ ਨਾ। ਮੈਨੂੰ ਕਦੇ ਕਦੇ ਲੱਗਦਾ ਜੇ ਮੈਂ ਅੱਜ ਇੱਥੋਂ ਤੱਕ ਪਹੁੰਚੀ ਹਾਂ ਨਾ, ਤਾਂ ਸ਼ਾਇਦ ਉਹਨਾਂ ਦੀ ਬਦੌਲਤ ਹੀ ਪਹੁੰਚੀ ਹੋਊਂਗੀ, ਮੇਰੇ ਸੱਸ ਸਹੁਰੇ ਦੀਆਂ ਅਸੀਸਾਂ ਨਾਲ, ਮਾਂ ਪਿਓ ਦੀਆਂ ਅਸੀਸਾਂ ਨਾਲ, ਇਹਨਾਂ ਸਭ ਚੀਜ਼ਾਂ ਨਾਲ। ਔਰ ਇੱਕ ਜੁਆਇੰਟ ਫੈਮਿਲੀ ਦੇ ਫਾਇਦੇ ਵੀ ਬੜੇ ਹੁੰਦੇ ਆ। ਜਿਹੜਾ ਉਸ ਪਰਿਵਾਰ 'ਚ ਪਿਆਰ ਹੁੰਦਾ ਨਾ, ਤਾਂ ਤੁਹਾਨੂੰ ਹਰ ਟਾਈਮ ਇੱਕ ਸਹਾਰਾ ਮਿਲ ਜਾਂਦਾ। ਜੁਆਇੰਟ ਫੈਮਿਲੀ ਦਾ ਜਿਹੜਾ ਸਹਾਰਾ ਉਹ ਬੜਾ ਵੱਡਾ, ਜਿਵੇਂ ਕਿ ਹੁਣ ਤੁਹਾਨੂੰ ਪਤਾ।
ਮੈਂ ਅਤੇ ਮੇਰੀ ਵਿਚਾਲੜੀ ਦੁਰਾਣੀ, ਸਾਡੇ ਦੋਨਾਂ ਦੇ ਵਿਆਹਾਂ ਦੇ ਵਿੱਚ ਸਿਰਫ ਚਾਰ ਕੁ ਸਾਲ ਦਾ ਹੀ ਫਰਕ ਸੀਗਾ। ਅਤੇ ਜਿਹੜਾ ਸਾਡੇ ਬੱਚੇ ਆ ਨਾ, ਜਿਵੇਂ ਪ੍ਰਭ ਤਾਂ ਚਲੋ ਵੱਡੀ ਆ ਖੈਰ ਉਹਨਾਂ ਤੋਂ, ਅਤੇ ਏਕਮ ਅਤੇ ਜਿਹੜੀ ਬਾਵਨੀਤ ਹੈ ਨਾ, ਉਹਨਾਂ ਦੋਨਾਂ ਦੇ ਵਿੱਚ ਸਿਰਫ ਚਾਰ ਮਹੀਨਿਆਂ ਦਾ ਫਰਕ ਸੀਗਾ। ਅਤੇ ਜਿਵੇਂ ਕਿ ਜੋੜੇ ਬੱਚੇ ਸੀਗੇ ਅਤੇ ਦੋਵੇਂ ਹੀ ਸਰਦੀਆਂ ਦੇ ਵਿੱਚ ਪੈਦਾ ਹੋਣ ਵਾਲੇ ਬੱਚੇ, ਇੱਕ ਸਾਂਝਾ ਪਰਿਵਾਰ ਹੋਣ ਕਰਕੇ ਸਾਨੂੰ ਕਦੇ ਇਹ ਚੀਜ਼ ਮਹਿਸੂਸ ਨਹੀਂ ਹੋਈ ਕਿ ਬੱਚੇ ਕਿੱਥੇ ਪਲ ਗਏ। ਜੇ ਮੈਂ ਨਹੀਂ ਦੇਖ ਰਹੀ ਸੀ, ਮੇਰੀ ਦਰਾਣੀ ਦੇਖ ਲੈਂਦੀ ਸੀ, ਉਹ ਨਹੀਂ ਦੇਖ ਰਹੀ ਤਾਂ ਮੈਂ ਦੇਖ ਲੈਂਦੀ ਸੀ। ਔਰ ਅਸੀਂ ਕਦੇ ਆਪਦੇ ਨਿਆਣਿਆਂ ਨੂੰ ਨਾਲ ਲੈ ਕੇ ਹਰ ਜਗ੍ਹਾ ਨਹੀਂ ਗਈਆਂ, ਬੱਚਿਆਂ ਨੂੰ ਅਸੀਂ ਘਰੇ ਛੱਡਦੀਆਂ ਹੁੰਦੀਆਂ ਸੀ। ਮੈਂ ਕਾਲਜ 'ਚ ਵੀ ਪੜ੍ਹਾਉਂਦੀ ਰਹੀ ਹਾਂ, ਕਦੇ ਬੱਚਿਆਂ ਨੂੰ ਨਾਲ ਨਹੀਂ ਲੈ ਕੇ ਗਈ, ਹੋਸਪਿਟਲ ਦੀ ਜੋਬ ਵੀ ਕੀਤੀ ਆ, ਸਾਰੇ ਕੰਮ ਕੀਤੇ। ਇੰਡੀਆ 'ਚ ਵੀ ਮੈਂ ਕਦੇ ਵਿਹਲੀ ਨਹੀਂ ਬੈਠੀ, ਉੱਥੇ ਵੀ ਪਸ਼ੂਆਂ ਦਾ ਕੰਮ, ਘਰ ਦੇ ਸਾਰੇ ਕੰਮ ਕਰਦੀ ਹੁੰਦੀ ਸੀ। ਈਵਨ ਕਿ ਮੈਨੂੰ ਲੋਕਾਂ ਨੂੰ ਇਹ ਲੱਗਦਾ ਹੁੰਦਾ ਸੀ, ਇੰਨੀ ਪੜ੍ਹੀ ਲਿਖੀ ਹੋ ਕੇ ਇਹ ਗੋਹਾ ਕੂੜਾ ਪਸ਼ੂਆਂ ਦੇ ਕੰਮ ਕਿਉਂ ਕਰਦੀ ਰਹਿੰਦੀ। ਅਤੇ ਜਦ ਕਿ ਹੁਣ ਅੱਜ ਦੇਖੋ, ਅੱਜ ਹਰ ਕੋਈ ਪੜ੍ਹਿਆ ਲਿਖਿਆ ਪਸ਼ੂਆਂ ਦੇ ਕੰਮਾਂ ਨੂੰ ਕਰਦਾ, ਕਿਉਂਕਿ ਮੈਨੂੰ ਇਹ ਲੱਗਦਾ ਸੀ ਕਿ ਕੰਮ ਸਾਡੇ ਲਈ ਬਹੁਤ ਜ਼ਰੂਰੀ ਹੈ, ਕੰਮ ਸਾਡੇ ਕਰਮ ਹੁੰਦੇ ਆ, ਹੈ ਨਾ। ਇੱਕ ਨਾ ਬੈਨੀਫਿਟ ਹੋਰ ਸਾਂਝੇ ਘਰ ਦਾ ਬੜਾ ਹੁੰਦਾ, ਵੰਡਿਆ ਵੰਡਾਇਆ ਨਾ ਤੁਹਾਨੂੰ ਕੰਮ ਵੀ ਕਦੇ ਮਹਿਸੂਸ ਨਹੀਂ ਹੁੰਦਾ। ਸ਼ਾਇਦ ਮੈਨੂੰ ਇੱਥੇ ਆ ਕੇ ਇਸੇ ਕਮੀ ਦੀ ਜ਼ਿਆਦਾ ਮਹਿਸੂਸ ਹੁੰਦੀ ਹੈ, ਕਿਉਂਕਿ ਉੱਥੇ ਅਸੀਂ ਕੀ ਕਰਨਾ, ਸਵੇਰੇ ਮੈਂ ਸਾਢੇ ਚਾਰ ਵਜੇ ਉੱਠਣਾ, ਜਦੋਂ ਨੂੰ ਮੈਂ ਉੱਠ ਕੇ ਚਾਹ ਚੂਹ ਬਣਾਉਣੀ, ਡੈਡੀ ਨੇ ਨਾਲ ਉੱਠ ਜਾਣਾ ਅਤੇ ਬਾਅਦ 'ਚੋਂ ਮੇਰੀ ਦਰਾਣੀ ਨੇ ਉੱਠ ਜਾਣਾ, ਉਹਨੇ ਚੌਂਕਾ ਸੰਭਾਲ ਲੈਣਾ, ਮੈਂ ਸਾਰਾ ਬਾਹਰ ਦਾ ਕੰਮ ਕਰਕੇ ਆ ਜਾਣਾ, ਹੈ ਨਾ। ਅਤੇ ਅਸੀਂ ਦੋਵਾਂ ਜਾਣੀਆਂ ਨੇ ਦਸ ਵਜੇ ਨੂੰ ਫਰੀ ਹੋ ਕੇ ਅਤੇ ਆਪਦਾ ਬਹਿ ਜਾਣਾ ਵਿਹਲੇ ਹੋ ਕੇ, ਹੈ ਨਾ। ਅਤੇ ਜਿੱਦਣ ਛੁੱਟੀ ਹੋਣੀ ਬੜਾ ਵਧੀਆ ਲੱਗਣਾ। ਉਹ ਵੀ ਸਕੂਲ ਪੜ੍ਹਾਉਂਦੀ ਹੁੰਦੀ ਸੀ। ਸਾਨੂੰ ਬੱਚੇ ਪਾਲਣੇ ਕਦੇ ਮਹਿਸੂਸ ਨਹੀਂ ਹੋਏ, ਇਕੱਠੇ ਖਰਚਾ ਡਿਵਾਈਡ ਹੋ ਜਾਣਾ, ਕੋਈ ਇਹ ਨਹੀਂ ਆ ਕਿ ਅੱਜ ਤੱਕ ਵੀ ਸਾਡਾ ਘਰ ਇਕੱਠਾ ਹੈ। ਈਵਨ ਕਿ ਕੱਲ੍ਹ ਸਾਡੀ ਮੇਰੇ ਇੱਕ ਫਰੈਂਡ ਦੇ ਨਾਲ ਉਹ ਬਹਿਸ ਹੋ ਰਹੀ ਸੀ, ਉਹ ਮੈਨੂੰ ਕਹਿ ਰਿਹਾ ਕਿ ਤੁਸੀਂ ਇੱਦਾਂ ਕਿੱਦਾਂ ਤੁਹਾਡਾ ਪਰਿਵਾਰ ਚੱਲਦਾ, ਕਹਿੰਦਾ ਕਿ ਤੁਸੀਂ ਤੁਹਾਡੇ ਬ੍ਰਦਰਾਂ ਨੂੰ ਵੀ ਅੱਡ ਅੱਡ ਕੰਮ ਚਲਾਉਣੇ ਚਾਹੀਦੇ ਆ, ਤੁਹਾਡਾ ਤੁਸੀਂ ਆਲਰੇਡੀ ਇੱਥੇ ਆ, ਤੁਸੀਂ ਐਂ ਕਿਵੇਂ ਦਾ ਘਰ ਬਣਾਇਆ ਹੋਇਆ ਕਿ ਤੁਸੀਂ ਇੱਕੋ ਛੱਤ ਥੱਲੇ ਰਹੀ ਜਾਂਦੇ ਆ ਇੰਨੇ ਸਾਲ, ਇਹ ਪੋਸੀਬਲ ਹੀ ਨਹੀਂ ਹੈਗਾ। ਮੈਂ ਕਿਹਾ ਪੋਸੀਬਲ ਤੁਹਾਡੇ 'ਤੇ ਡਿਪੈਂਡ ਕਰਦਾ, ਜੇ ਬੰਦੇ ਬੁੜੀਆਂ ਦੀ ਗੱਲਾਂ 'ਚ ਬੋਲਣ ਅਤੇ ਬੁੜੀਆਂ ਬੰਦਿਆਂ ਦੀ ਗੱਲਾਂ 'ਚ ਬੋਲਣ ਨਾ, ਫਿਰ ਤਾਂ ਕੁਛ ਵੀ ਪੋਸੀਬਲ ਨਹੀਂ ਹੈਗਾ। ਅਤੇ ਜੇ ਦੋਵੇਂ ਆਪਣੇ ਆਪਣੇ ਮੈਟਰ ਆਪਣੇ ਆਪਣੇ ਲੈਵਲ 'ਤੇ ਸੰਭਾਲਣ ਨਾ, ਤਾਂ ਫਿਰ ਸਾਰਾ ਕੁਛ ਹੀ ਪੋਸੀਬਲ ਹੈਗਾ। ਅਤੇ ਤੁਸੀਂ ਸੱਚ ਕਰਕੇ ਜਾਣਿਓ, ਜਿਹੜਾ ਸਾਡੇ ਘਰ ਦਾ ਰੂਲ ਬਣਿਆ ਹੋਇਆ, ਠੀਕ ਆ, ਮੈਂ ਘਰ 'ਚ ਵੱਡੀ ਸੀ ਅਤੇ ਰੂਲ ਵੱਡਿਆਂ ਨੂੰ ਹੀ ਬਣਾਉਣੇ ਪੈਂਦੇ ਆ, ਕਿਉਂਕਿ ਮੇਰੀ ਸੱਸ ਤਾਂ ਵਿਚਾਰੀ ਬਹੁਤ ਭਲੀ ਮਾਨਸ, ਉਹਨਾਂ ਨੇ ਕੁਛ ਨਹੀਂ ਕਦੇ ਸਾਨੂੰ ਕਿਹਾ, ਪਰ ਮੈਨੂੰ ਇਕੱਠ ਬੜਾ ਇੰਪੋਰਟੈਂਟ ਆ। ਮੇਰੀ ਨਾ ਇੱਜ਼ਤ ਦਾ ਸਵਾਲ ਬਣ ਜਾਂਦਾ ਲੋਕਾਂ ਦੇ ਅੱਗੇ ਕਿ ਮੇਰੇ ਪਰਿਵਾਰ ਨੂੰ ਕੋਈ ਕੁਛ ਕਹਿ ਨਾ ਜਾਵੇ, ਮੇਰਾ ਪਰਿਵਾਰ ਕਦੇ ਕਿਸੇ ਅੱਗੇ ਹੱਥ ਨਾ ਅੱਡੇ, ਭਾਵੇਂ ਮੈਂ ਔਖੀ ਹੋ ਜਾਵਾਂ। ਇਹ ਮੇਰੀ ਆਦਤ ਆ, ਪਤਾ ਨਹੀਂ ਕਿਉਂ ਰੱਬ ਨੇ ਇੱਦਾਂ ਦੀ ਮੈਨੂੰ ਬਣਾਇਆ ਹੈ। ਕਿਉਂਕਿ ਇੱਕ ਵਾਰੀ ਨਾ ਬਚਪਨ ਦੇ ਵਿੱਚ ਅਮ ਸੰਦੀਪ ਨੇ ਨਾ, ਸੰਦੀਪ ਇੰਨਾ ਕੰਪਿਊਟਰ ਦਾ ਕੰਮ ਕੀਤਾ ਅਤੇ ਉਹਨੇ ਨਾ ਮੇਰੀ ਰਾਸ਼ੀ ਪੜ੍ਹੀ ਅਤੇ ਰਾਸ਼ੀ ਪੜ੍ਹੀ ਅਤੇ ਉਹਨੇ ਮੈਨੂੰ ਕਿਹਾ ਕਿ ਤੂੰ ਲਾਈਫ 'ਚ ਹਮੇਸ਼ਾ ਪਰਿਵਾਰ ਦੇ ਲਈ ਇੱਕ ਇੰਜਣ ਦਾ ਕੰਮ ਕਰੇਂਗੀ, ਠੀਕ ਆ।
ਵੈਸੇ ਮੈਂ ਕਰਦੀ ਵੀ ਆ, ਇੱਕ ਇੰਜਣ ਹੀ ਆ, ਸਾਰਾ ਡੱਬੇ ਧੋਈ ਫਿਰਦੀ ਆ, ਕਿਚਨ ਧੋ ਕੇ ਲੜ ਲੜਾ ਵੀ ਪਾਓ, ਫਿਰ ਵੀ ਉੱਥੇ ਦੀ ਉੱਥੇ ਹੀ ਰਹਿੰਦੀ ਆ। ਮੈਂ ਆਪ ਹੀ ਬੁਲਾ ਲੈਂਦੀ ਜੇ ਮੈਨੂੰ ਕੋਈ ਮਨਾਉਣ ਨਾ ਨਾ ਆਵੇ, ਮੈਂ ਆਪ ਹੀ ਮੰਨ ਮੁੰਨ ਕੇ ਨਾ ਉਹਨਾਂ ਨੂੰ ਫੋਨ ਲਾ ਲੈਂਦੀ ਹੁੰਦੀ ਆ ਨਾ। ਅਤੇ ਤੁਹਾਨੂੰ ਪਤਾ, ਜਦੋਂ ਅਸੀਂ ਮਤਲਬ ਇੰਡੀਆ ਹੁੰਦੇ ਸੀ ਤਾਂ ਸਾਡਾ ਨਾ ਹਰ ਟਾਈਮ ਨਾ ਮਿੱਥਿਆ ਹੋਇਆ ਹੁੰਦਾ ਸੀਗਾ। ਅਸੀਂ ਤੜਕੇ ਦੀ ਚਾਹ ਤਾਂ ਚਲੋ ਸਾਰਿਆਂ ਨੇ ਆਪੋ ਆਪਣੀ ਪੀ ਕੇ ਕੰਮਾਂ 'ਤੇ ਲੱਗ ਜਾਣਾ। ਸਾਡੇ ਨਾ ਦੂਹਰੀ ਵਾਰ ਦੀ ਚਾਹ ਪੀਣ ਦਾ ਬੜਾ ਰਿਵਾਜ਼ ਸੀ ਅਤੇ ਅਸੀਂ ਸਾਰੀ ਜਿਹੜੀ ਇੱਕ ਰੂਲ ਸੀ ਉਹ ਸਾਡੇ ਘਰ ਦਾ, ਅੱਜ ਵੀ ਹੈਗਾ ਕਿ ਦੂਹਰੀ ਵਾਰ ਦੀ ਚਾਹ ਸਾਰਿਆਂ ਨੇ ਆਪਣੇ ਆਪਣੇ ਕੰਮ ਕਰਕੇ ਨਾ ਸੱਤ ਸਾਢੇ ਸੱਤ ਵਜੇ ਨੂੰ ਆ ਕੇ ਨਾ ਮੰ ਉੱਥੇ ਬਰਾਂਡੇ 'ਚ ਬੈਠ ਜਾਣਾ। ਬਰਾਂਡੇ 'ਚ ਬੈਠ ਕੇ ਅਸੀਂ ਸਾਰਿਆਂ ਤਿੰਨਾਂ ਦਰਾਣੀਆਂ ਜਠਾਣੀਆਂ ਨੇ, ਮੰਮੀ ਡੈਡੀ ਨੇ, ਇਹਨਾਂ ਤਿੰਨਾਂ ਭਰਾਵਾਂ ਨੇ ਅਸੀਂ ਬੈਠ ਕੇ, ਕਿਉਂਕਿ ਇਹ ਵੀ ਬਾਹਰ ਬਾਹਰ ਕੰਮ ਕਰਦੇ ਹੁੰਦੇ ਸੀ, ਰਾਜਸਥਾਨ, ਕੋਈ ਯੂਪੀ, ਕੋਈ ਕਿੱਥੇ, ਅਤੇ ਜਦੋਂ ਇਕੱਠੇ ਹੁੰਦੇ ਸੀ ਐਂ ਹੀ ਬਹਿਣਾ। ਅਤੇ ਜਦੋਂ ਇਹ ਨਹੀਂ ਵੀ ਹੁੰਦੇ ਸੀ, ਅਸੀਂ ਤਾਂ ਵੀ ਇਕੱਠੀਆਂ ਨੇ ਨਾ ਦੂਹਰੀ ਵਾਰ ਦੀ ਚਾਹ ਸਾਰਿਆਂ ਨੇ ਪੀਣੀ ਅਤੇ ਉਹਦੇ ਵਿੱਚ ਅਸੀਂ ਹਰ ਤਰ੍ਹਾਂ ਦਾ ਦੁੱਖ ਸੁੱਖ ਕਰਨਾ। ਮੈਨੂੰ ਲੱਗਦਾ ਸੀ ਇਹ ਰੂਲ ਸਾਂਝੇ ਪਰਿਵਾਰਾਂ ਲਈ ਬੜਾ ਜ਼ਰੂਰੀ ਹੈ ਜੇ ਤੁਸੀਂ ਪਰਿਵਾਰ ਨੂੰ ਜੋੜ ਕੇ ਰੱਖਣਾ। ਆਈ ਨੋ ਅੱਜ ਕੱਲ੍ਹ ਇਹ ਪੋਸੀਬਲ ਬਹੁਤ ਮੁਸ਼ਕਲ ਹੈ, ਕਿਉਂਕਿ ਅੱਜ ਕੱਲ੍ਹ ਨਾ ਅਸੀਂ ਇੱਕ ਜਾਣੇ ਨੂੰ ਜੇ ਸਿੱਧਾ ਕਰਨ ਦੀ ਕੋਸ਼ਿਸ਼ ਕਰਦੇ, ਦੂਜੇ ਦਾ ਮੂੰਹ ਵਿੰਗਾ ਹੋ ਜਾਂਦਾ। ਮੁਸ਼ਕਲ ਆ, ਪਰ ਨਾਮੁਮਕਿਨ ਨਹੀਂ ਹੈਗਾ। ਜੇ ਘਰ 'ਚ ਜਿਹੜੀ ਵੀ ਭੈਣ ਮੇਰੀ ਵੱਡੀ ਆ ਜਾਂ ਕੁਛ ਵੀ ਹੈ ਨਾ, ਉਹ ਇੱਕ ਵਾਰੀ ਕੋਸ਼ਿਸ਼ ਕਰੇ ਕਿ ਮੈਂ ਇਹਨਾਂ ਦੀਆਂ ਚੀਜ਼ਾਂ ਨੂੰ ਇਗਨੋਰ ਕਰਨਾ, ਕਿਉਂਕਿ ਮੈਂ ਆਪਦੇ ਬੱਚਿਆਂ ਨੂੰ ਇਹ ਸਿਖਾਉਣਾ ਹੈ ਕਿ ਪੁੱਤ, ਜਿੱਦਾਂ ਤੁਹਾਡੇ ਭੈਣ ਭਰਾ ਤੁਹਾਡੇ ਲਈ ਜੋ ਬਣ ਜਾਣਗੇ ਨਾ, ਉਹ ਕਿਸੇ ਹੋਰ ਨੇ ਬਣ ਹੀ ਨਹੀਂ ਜਾਣਾ। ਚਾਹੇ ਲੱਖ ਦੁਨੀਆ ਤੁਰੀ ਫਿਰੇ, ਲੱਖ ਤੁਹਾਨੂੰ ਸੋਨੇ ਦਾ ਬਣ ਕੇ ਕੋਈ ਦਿਖਾ ਦੀ ਦੇਵੇ, ਪਰ ਜੋ ਤੁਹਾਡੇ ਪਰਿਵਾਰ ਨੇ, ਜੋ ਤੁਹਾਡੀ ਫੈਮਿਲੀ ਨੇ ਬਣ ਜਾਣਾ ਨਾ, ਉਹ ਕਿਸੇ ਨੇ ਨਹੀਂ ਬਣਨਾ। ਮੈਂ ਹੁਣੇ ਸੱਤ ਅੱਠ ਮਹੀਨੇ ਪਹਿਲਾਂ ਆਪਦੀ ਜ਼ਿੰਦਗੀ ਦੇ ਇੰਸੀਡੈਂਟ ਤੋਂ ਇਹੀ ਚੀਜ਼ ਸਿੱਖੀ, ਜਦ ਮੈਂ ਮਰਨ ਕਿਨਾਰੇ ਪਹੁੰਚ ਗਈ ਸੀ ਅਤੇ ਮੈਨੂੰ ਸਿਰਫ ਮੇਰੀ ਕਾਲ ਮੇਰੇ ਭਰਾਵਾਂ ਦੀ ਆਈ ਸੀ, ਮੇਰੀਆਂ ਭੈਣਾਂ ਦੀ ਆਈ ਸੀ, ਅਤੇ ਉਹਨਾਂ ਨੇ ਕਿਹਾ ਸੀ, ਸਭ ਕੁਛ ਛੱਡ ਦੇ, ਸਾਨੂੰ ਤੂੰ ਚਾਹੀਦੀ ਆ, ਸਾਨੂੰ ਪੈਸਾ ਨਹੀਂ ਚਾਹੀਦਾ, ਅਤੇ ਕੋਈ ਗੱਲ ਨਹੀਂ, ਤੂੰ ਜੇ ਨਾ ਵੀ ਕੰਮ ਕਰਨਾ ਚਾਹੇ ਨਾ ਕਰ, ਪਰ ਸਾਨੂੰ ਤੂੰ ਚਾਹੀਦੀ ਹੈ, ਤੇਰੇ ਬੱਚਿਆਂ ਲਈ ਤੂੰ ਚਾਹੀਦੀ। ਅਤੇ ਜਗਦੀਪ ਨੇ ਵੀ ਇਹੀ ਗੱਲ ਕਹੀ, ਮਨਦੀਪ, ਆਪਣੇ ਨਿੱਕੇ ਨਿੱਕੇ ਬੱਚੇ ਤੇਰਾ ਇੰਨਾ ਬੋਝ ਪਾਇਆ, ਸਾਰਾ ਕੁਛ ਖਤਮ ਹੋ ਜਾਣਾ। ਬਾਕੀ ਤੁਸੀਂ ਦੱਸਿਓ ਤੁਹਾਨੂੰ ਮੇਰਾ ਵਲੌਗ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਅੱਜ ਵੈਸੇ ਮੈਂ ਕੀ ਕੀ ਬਣਾਇਆ ਸੀ, ਮੈਂ ਧਿਆਨ ਹੀ ਨਹੀਂ ਦਿੱਤਾ ਉੱਧਰ।